ਹੈਲੋ।
ਵਰਤਮਾਨ ਮੇਲਾ ਲੱਗਿਆ ਹੋਇਆ, ਅੱਜ ਪਹੁੰਚੇ ਹਾਂ ਝੂਲੇ ਲੈਣ, ਕੀ ਕਹਿਣਾ ਚਾਹੁੰਦੇ?
ਬਾਈ, ਬਹੁਤ ਨਜ਼ਾਰਾ ਆ ਰਿਹਾ, ਬਹੁਤ ਮਜ਼ਾ ਆ ਰਿਹਾ। ਮੈਂ ਤਾਂ ਸਾਰਿਆਂ ਨੂੰ ਕਹੂੰਗਾ ਇੱਕ ਵਾਰ ਜ਼ਰੂਰ ਆਓ, ਸਾਰੇ ਝੂਲੇ ਲੈ ਕੇ ਜਾਓ। ਬੜਾ ਸਵਾਦ ਆ ਰਿਹਾ ਝੂਲੇ ਦਾ, ਆਨੰਦ ਆ ਰਿਹਾ, ਦਿਲ ਖੁਸ਼ ਹੋ ਰਿਹਾ ਦੇਖ ਕੇ।
ਮੇਲੇ ਦਾ ਮਾਹੌਲ ਕਿੱਦਾਂ ਦਾ ਲੱਗ ਰਿਹਾ?
ਮੇਲੇ ਦਾ ਮਾਹੌਲ ਬਹੁਤ ਵਧੀਆ ਬਣਿਆ, ਸਾਰੇ ਲੋਕ ਆਏ ਆ, ਸਾਰਾ ਗੱਲਬਾਤ ਬਣੀ ਵੀ ਆ, ਮਾਹੌਲ ਵੀ ਪੂਰਾ ਕੱਢ ਕੇ ਆਇਆ ਵਾ, ਪੂਰਾ ਰੱਛ ਪਿਆ ਵਾ, ਗਾਹ ਪਿਆ ਵਾ। ਪ੍ਰਾਈਜ਼ ਐਨ ਜੈਨੂਅਨ ਸਸਤੇ ਰੇਟ ਆ, ਵਧੀਆ ਆਨੰਦ ਵਾਲੇ ਰੇਟ ਆ, ਬਹੁਤ ਵਧੀਆ ਰੇਟ ਆ।
ਕਿਹੜੇ ਕਿਹੜੇ ਝੂਲੇ ਅੱਜ ਵਧੀਆ ਲੱਗੇ ਤੁਹਾਨੂੰ ਜਿਹੜੇ ਇੱਥੇ?
ਮੈਂ ਤਾਂ ਸਾਰੇ ਝੂਟ ਲਏ ਜਿੰਨੇ ਹੈਗੇ, ਸਾਨੂੰ ਜਿੰਨੇ ਚ ਲਾਉੜ ਤਾਂ ਸਾਰੇ ਝੂਟ ਲਏ, ਆਲਮੋਸਟ ਕੋਈ ਛੱਡਿਆ ਨਹੀਂ ਆ। ਲਾਸਟ ਤਾਂ ਵੀ ਰਹਿ ਗਏ, ਇਹ ਵੀ ਝੂਟ ਲਿਆ ਹੁਣ।
ਵਾਲਾ ਕਿੱਦਾਂ ਦਾ ਲੱਗਿਆ?
ਸਭ ਤੋਂ ਸਿਰਾ ਕਿਸ਼ਤੀ ਵਾਲਾ ਲੱਗਿਆ, ਜਦੋਂ ਉੱਪਰ ਜਾਂਦੇ ਤਾਂ ਨਾ ਆਨੰਦ ਆਉਂਦਾ ਐਨ, ਉੱਪਰ ਜਾ ਕੇ ਛੂੰਹਦਾ ਤਾ ਰੱਬ ਨੂੰ।
ਕੀ ਨਾਮ ਹੈ?
ਗੁਰਲੀਨ।
ਅੱਜ ਵਰਤਮਾਨ ਦੇ ਸਾਹਮਣੇ ਮੇਲਾ ਦੇਖਣ ਆਏ ਹੋ, ਕਿਵੇਂ ਲੱਗ ਰਿਹਾ ਤੇ ਕੀ ਕਹਿਣਾ ਚਾਹੁੰਦੇ?
ਬਹੁਤ ਅੱਛਾ ਲੱਗ ਰਿਹਾ।
ਬੱਚਿਆਂ ਦੇ ਵਾਸਤੇ ਝੂਲੇ ਹੋਰ ਵੀ ਬਹੁਤ ਵਧੀਆ ਝੂਲੇ ਲੱਗੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਫੈਮਲੀਆਂ ਨੂੰ, ਪਰਿਵਾਰਾਂ ਨੂੰ ਆਪਣੇ ਵੱਲੋਂ, ਤਾਂ ਕਿ ਮੇਲੇ 'ਚ ਆ ਕੇ ਇੰਜੋਏ ਕਰ ਸਕਣ ਆਪਣੇ ਪਰਿਵਾਰਾਂ ਤੇ ਬੱਚਿਆਂ ਦਾ?
ਸਾਰੇ ਇੱਥੇ ਆਓ ਤੇ ਇੱਥੇ ਆ ਕੇ ਇੰਜੋਏ ਕਰੋ ਸਾਰੇ। ਸਾਰੇ ਬੱਚੇ ਆਓ, ਸਾਰੇ ਪੇਰੈਂਟਸ ਵੀ ਆਓ ਨਾਲ।
ਝੂਲੇ ਅੱਜ ਕਿਹੜੇ ਕਿਹੜੇ ਲਏ ਤੁਸੀਂ?
ਮੈਂ ਹਾਲੇ ਲੈਣੇ ਆ, ਹਾਲੇ ਮੈਂ ਆਈ ਹਾਂ।
ਹੁਣੇ ਆਈ ਇੰਜੋਏ ਕਰਕੇ। ਪਹਿਲੇ ਇੱਥੇ ਇੰਜੋਏ ਕਰਨ ਵਾਸਤੇ ਇਹਦੇ ਪਾਸੇ ਕਹਿੰਦੀ ਇਹ ਲੈਣੇ ਆ, ਫਿਰ ਉਹ ਕਹਿੰਦੀ ਇਹ ਦੂਜੇ ਲੈਣੇ ਆ। ਮੈਂ ਕਿਹਾ ਇੰਜੋਏ ਕਰੇ ਬੱਚੇ ਹੈਗੇ, ਬੱਚੇ ਆ ਕੇ ਇੰਜੋਏ ਕਰ। ਵਧੀਆ ਮਾਹੌਲ, ਸ਼ਾਂਤ ਮਾਹੌਲ। ਪਤਾ ਕੀ ਹੈ, ਇੱਕ ਇੱਥੇ ਪਈਆ ਨਹੀਂ, ਅੰਦਰ ਐਂਟਰੀ ਹੋਈ ਆ, ਕੋਈ ਬਿਹਾਰੀ ਨਹੀਂ, ਆਰਾਮ ਨਾਲ ਪਿਆਰ ਨਾਲ ਪੰਜਾਬੀ ਬੰਦੇ ਚਾਹੇ ਜੋ ਵੀ ਆ, ਸਭ ਕੁਝ ਸ਼ਾਂਤ ਮਾਹੌਲ ਆ। ਅੰਦਰ ਆ ਕੇ ਦੇਖਿਆ, ਬਿਲਕੁਲ ਪਿਆਰ ਨਾਲ ਦੇਖ। ਹੈਲੋ, ਪ੍ਰਾਈਜ਼ ਦੀ ਭਾਜੀ ਕੋਈ ਨਹੀਂ, ਪ੍ਰਾਈਜ਼ ਦੀ ਕੋਈ ਗੱਲ ਨਹੀਂ, 150, 100, 200, 200, 500 ਕੋਈ ਗੱਲ ਨਹੀਂ, ਬੱਚੇ ਇੰਜੋਏ ਕਰਨ, ਇਹ ਗੱਲ ਹੈਗਾ।
ਬਹੁਤ ਸਾਰੇ ਬੱਚੇ ਮੋਬਾਈਲ ਦੀ ਗੇਮ 'ਚ ਵੜੇ ਰਹਿੰਦੇ ਆ।
ਮੋਬਾਈਲ ਦੀ ਗੇਮ 'ਚ ਵੜੇ ਰਹਿੰਦੇ ਆ। ਹੁਣ ਇੱਥੇ ਆਈਏ ਮੇਰੇ ਕੋਲ, ਹੁਣ 2-3 ਘੰਟੇ ਨੇ ਅੰਦਰ ਇੰਜੋਏ ਕਰਨਾ ਹੈ, ਫਿਰ ਬਾਅਦ 'ਚ ਕਰਨਾ ਮੈਂ ਇਹ।
ਅਸੀਂ ਬਹੁਤ ਇੰਜੋਏ ਕੀਤਾ, ਬੜੇ ਝੂਟੇ ਲਿੱਤੇ। ਸਾਰੇ ਜਿਹੜੇ ਮੋਬਾਈਲਾਂ 'ਚ ਵੜੇ ਨੇ, ਉਹ ਇੱਥੇ ਆਓ, ਇੰਜੋਏ ਕਰੋ ਬਹੁਤ ਜ਼ਿਆਦਾ। ਚੰਡੀਗੜ੍ਹ ਰੋਡ 39 ਸੈਕਟਰ, ਚੰਡੀਗੜ੍ਹ ਰੋਡ 39 sector, Chandigarh road 39 sector, Ludhiana.
ਮੇਲੇ ਤੇ ਆਏ ਹੋ, ਕਿੱਦਾਂ ਦੇ ਝੂਲੇ ਲਏ ਤੁਸੀਂ?
ਹਾਂਜੀ, ਬਹੁਤ ਝੂਲੇ ਲਿੱਤੇ, ਡਰੈਗਨ ਵਾਲੇ ਬਹੁਤ ਸਾਰੇ।
ਕਿੱਦਾਂ ਦਾ ਲੱਗਾ ਤੁਹਾਨੂੰ?
ਸਾਨੂੰ ਵਧੀਆ ਲੱਗਿਆ, ਅਸੀਂ ਬਹੁਤ ਇੰਜੋਏ ਕੀਤਾ।
ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਮੋਬਾਈਲਾਂ 'ਚ ਵੜੇ ਨੇ, ਉਹ ਇੱਥੇ ਆ ਕੇ ਇੰਜੋਏ ਕਰਨ ਆਪਣਾ।
ਅੱਜ ਵਰਧਮਾਨ ਮਿਲ ਦੇ ਸਾਹਮਣੇ ਮੇਲੇ ਵਿੱਚ ਪਹੁੰਚੇ ਹੋ, ਖਾਸ ਤੌਰ ਤੇ ਬੱਚਿਆਂ ਨੂੰ ਨਾਲ ਲੈ ਕੇ ਝੂਲੇ ਲੈ ਰਹੇ ਨੇ, ਇੰਜੋਏ ਕਰ ਰਹੇ।
ਹਾਂਜੀ ਸਰ, ਸਾਨੂੰ ਬਹੁਤ ਮਜ਼ਾ ਆਇਆ, ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਤੁਸੀਂ ਖੁਦ ਹੀ ਬੜੇ ਸਬ ਕੌਨਸ਼ੀਅਸ ਹੋ ਗਏ, ਇਸ ਲਈ ਸਾਨੂੰ ਹੋਰ ਵੀ ਮਜ਼ਾ ਆਇਆ, ਅਸੀਂ ਬਹੁਤ ਇੰਜੋਏ ਕੀਤਾ। Thank you so much.
ਕਿਵੇਂ ਲੱਗਦਾ ਕਿ ਜਿਹੜੇ ਬੱਚੇ ਹੈਗੇ ਆ, ਕਿਤੇ ਨਾ ਕਿਤੇ ਗੇਮ ਦੇ ਵਿੱਚੋਂ, ਮੋਬਾਈਲਾਂ ਵਿੱਚੋਂ ਨਿਕਲ ਕੇ ਇੱਦਾਂ ਦੇ ਵਾਤਾਵਰਨ ਦੇ ਵਿੱਚ ਆਉਂਦੇ ਆ, ਤਾਂ ਕਿਤੇ ਬੱਚਿਆਂ ਦਾ ਜਿਹੜਾ ਵਧੀਆ ਧਿਆਨ ਹੋ ਜਾਂਦਾ?
ਹਾਂਜੀ sir, it's necessary for every parent ਕਿ ਬੱਚਿਆਂ ਨੂੰ ਇਹ ਵੀ ਕਲਚਰ ਦਾ ਪਤਾ ਹੋਣਾ ਚਾਹੀਦਾ ਹੈ ਕਿ ਵੀਡੀਓਜ਼ ਤੋਂ ਬਾਹਰ, ਮੋਬਾਇਲ ਤੋਂ ਬਾਹਰ ਵੀ ਬਹੁਤ ਕੁਛ ਹੈ ਔਰ ਬੱਚਿਆਂ ਨੂੰ ਆਪਣਾ ਪੁਰਾਤਨ ਨਾਲ ਇਹ ਚੀਜ਼ਾਂ ਜੋੜਦੀਆਂ ਨੇ, ਕਿਉਂਕਿ ਮੋਸਟਲੀ ਪੇਰੈਂਟਸ ਨੇ ਇੰਜੋਏ ਕੀਤਾ ਹੋਇਆ, ਇਸ ਲਈ ਬੱਚਿਆਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਨੇ।
ਪਹਿਲੇ ਵੀ ਆਏ ਕਿ ਇੱਥੇ ਪਹਿਲੀ ਵਾਰ ਆਏ?
ਨਹੀਂ sir, it's my first time.
Sir ਜੀ, ਅੱਜ ਫਿਰ ਝੂਟੇ ਲਏ ਆ ਤੁਸੀਂ?
ਵਧੀਆ ਲੱਗ ਰਿਹਾ।
ਕਿਹੜਾ ਪਿੰਡੋਂ ਤੁਸੀਂ, ਪਤਾ ਕੁਛ ਨਾਂ ਕੀ ਇਹਦਾ?
ਨਾਂ ਨਹੀਂ।
ਘੁੰਮਣ ਘੇਰੀਆਂ ਵਾਲਾ। ਕੀ ਕਹਿਣਾ ਚਾਹੁੰਦੇ ਹੋ?
ਜੀ ਕੁਛ ਨਹੀਂ, ਬਸ ਚੜ੍ਹਦੀ ਕਲਾ।
ਹੈਂ?
ਬਸ ਵਧੀਆ ਸੀ ਜੋ ਵੀ।
ਵਧੀਆ ਸੀ?
ਹਾਂਜੀ।
ਹੋਰ ਕਿਹੜੇ ਝੂਟੇ ਝੂਟੇ ਲਏ ਅੱਜ?
ਹਾਂਜੀ, ਝੂਟੇ ਹਾਲੇ ਤਾਂ ਲੈਣੇ ਆ, ਹਾਲੇ ਤਾਂ ਸ਼ੁਰੂਆਤ ਹੈ।
ਵਧੀਆ ਲੱਗਿਆ ਫਿਰ ਅੱਜ?
ਹਾਂਜੀ।
ਲੱਗਿਆ?
ਬਹੁਤ ਵਧੀਆ ਲੱਗਿਆ।
ਮਿਲ ਦੇ ਕੋਲ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਝੂਲੇ ਕਿੱਦਾਂ ਲੱਗੇ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਇੰਜੋਏ ਕੀਤਾ?
ਹਾਂਜੀ।